खत्म अंकल, सब्जी मंडी खत्म, सारा गया, देख लो आप अब घर से ही।
ਇਨ੍ਹੀਂ ਦਿਨੀ ਹਿਮਾਚਲ ਪ੍ਰਦੇਸ਼ ਦੇ ਕਈ ਜ਼ਿਲ੍ਹਿਆਂ 'ਚ ਭਾਰੀ ਮੀਂਹ ਵੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਬਰਸਾਤ ਕਾਰਨ ਕਈ ਪੁਲ ਢਹਿ ਰਹੇ ਨੇ ਅਤੇ ਪਹਾੜਾਂ 'ਚ ਤਰੇੜਾਂ ਆ ਰਹੀਆਂ ਨੇ। ਕਈ ਹਾਈਵੇ ਨੁਕਸਾਨੇ ਗਏ ਨੇ, ਜਿਸ ਕਾਰਨ ਕਈ ਸ਼ਹਿਰਾਂ ਨੂੰ ਜਾਣ ਵਾਲੇ ਰਸਤੇ ਕੱਟ ਦਿੱਤੇ ਗਏ ਨੇ। ਇੰਨਾ ਹੀ ਨਹੀਂ, ਹਰ ਰੋਜ਼ ਮੀਂਹ ਦਾ ਕਹਿਰ ਵੱਧਦਾ ਜਾ ਰਿਹਾ ਹੈ। ਭਾਰੀ ਬਰਸਾਤ ਕਾਰਨ ਹਿਮਾਚਲ ਦੀਆਂ ਵੱਡੀਆਂ ਨਦੀਆਂ ਸਮੇਤ ਕਈ ਹੋਰ ਛੋਟੀਆਂ ਨਦੀਆਂ ਵੀ ਉਛਾਲ 'ਚ ਨੇ। ਇਸ ਦੌਰਾਨ ਕੁੱਲੂ ਜ਼ਿਲ੍ਹੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਬੱਦਲ ਫਟਣ ਨਾਲ ਇੱਥੇ ਤਬਾਹੀ ਮਚੀ ਹੈ। ਜੀ ਹਾਂ, ਇਸ ਦਾ ਇੱਕ ਵੀਡੀਓ ਵੀ ਸਾਹਮਣੇ ਹੈ, ਜਿਸ ਨੂੰ ਵੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ, ਤੁਹਾਡੇ ਹੋਸ਼ ਉੱਡ ਜਾਣਗੇ। ਵੀਡੀਓ ਕੁੱਲੂ ਦੇ ਮਲਾਣਾ ਇਲਾਕੇ ਦੀ ਹੈ। ਇੱਥੇ ਦੇਰ ਰਾਤ ਹੋਈ ਭਾਰੀ ਬਰਸਾਤ ਕਾਰਨ ਪਰਵਤੀ ਨਦੀ ਇਸ ਹੱਦ ਤੱਕ ਵਹਿ ਗਈ ਹੈ ਕਿ ਇਸ ਵਿੱਚ ਕਈ ਘਰ ਅਤੇ ਵਾਹਨ ਵਹਿ ਗਏ ਨੇ। ਜੀ ਹਾਂ, ਜੋ ਤਾਜ਼ਾ ਵੀਡੀਓ ਸਾਹਮਣੇ ਹੈ, ਉਸ 'ਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਕ ਚਾਰ ਮੰਜ਼ਿਲਾ ਇਮਾਰਤ ਸਿਰਫ ਸੱਤ ਸਕਿੰਟਾਂ ਵਿੱਚ ਪਰਵਤੀ ਨਦੀ ਵਿੱਚ ਡੁੱਬ ਗਈ ਹੈ। ਪਤਾ ਹੀ ਨਹੀਂ ਲੱਗਾ ਇਮਾਰਤ ਕਿੱਧਰ ਗਈ ਹੈ। ਇਸੇ ਤਰ੍ਹਾਂ ਹਰ ਰੋਜ਼ ਕਈ ਵੀਡੀਓਜ਼ ਜੋ ਨੇ ਉਹ ਸਾਹਮਣੇ ਆ ਰਹੀਆਂ ਨੇ। ਜੇਕਰ ਇਕੱਲੇ ਕੁੱਲੂ ਦੀ ਗੱਲ ਕਰੀਏ ਤਾਂ ਇੱਥੇ ਬਿਆਸ ਅਤੇ ਪਰਵਤੀ ਨਦੀਆਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਨੇ। ਪਿੰਡ ਮਲਾਣਾ ਵਿੱਚ ਬਣੇ ਬਿਜਲੀ ਪ੍ਰੋਜੈਕਟ ਦਾ ਬੰਨ ਵੀ ਓਵਰਫਲੋ ਹੋ ਗਿਆ। ਦੱਸ ਦੇਵਾਂ ਕਿ ਸਭ ਤੋਂ ਵੱਧ ਨੁਕਸਾਨ ਨਿਰਮੰਡ ਉਪਮੰਡਲ ਦੇ ਬਾਗੀ ਪੁਲ 'ਚ ਹੋਇਆ। ਇੱਥੇ ਬਾਗੀ ਪੁਲ 'ਚ ਨੌ ਘਰ ਕੁਰਪਾਨ ਖੁੱਡ 'ਚ ਹੜ੍ਹ ਗਏ ਨੇ। ਜੀ ਹਾਂ, ਹੜ੍ਹ ਦੇ ਕਾਰਨ ਨੌ ਘਰ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇ। ਇਸ ਵਿੱਚ ਇੱਕ ਘਰ 'ਚ ਰਹਿ ਰਹੇ ਇੱਕ ਪੂਰਾ ਪਰਿਵਾਰ ਜਿਹੜਾ ਹੜ੍ਹ ਦੇ ਵਿੱਚ ਬਹਿ ਗਿਆ। shimla ਜ਼ਿਲ੍ਹੇ ਦੇ ਰਾਮਪੁਰ 'ਚ ਭਾਰੀ ਮੀਂਹ ਕਾਰਨ ਹੋਈ ਤਬਾਹੀ ਤੋਂ ਬਾਅਦ ਉੱਨੀ ਲੋਕ ਲਾਪਤਾ ਦੱਸੇ ਜਾ ਰਹੇ ਨੇ। ਇੱਥੇ ਹੀ ਬਾਦਲ ਫਟਿਆ ਸੀ। ਲਾਪਤਾ ਉੱਨੀ ਲੋਕਾਂ ਬਾਰੇ ਅਜੇ ਤੱਕ ਕੁਝ ਪਤਾ ਨਹੀਂ ਲੱਗ ਪਾਇਆ। ਦੂਜੇ ਪਾਸੇ ਪ੍ਰਸ਼ਾਸਨ ਨੇ ਕੁੱਲੂ ਜ਼ਿਲ੍ਹੇ ਦੇ ਜੀਆਂ ਅਤੇ ਭੁੰਤਰ ਸਮੇਤ ਨਦੀਆਂ ਦੇ ਕਿਨਾਰਿਆਂ ਦੇ ਨਾਲ ਲੱਗਦੇ ਸਾਰੇ ਇਲਾਕੇ ਦੇ ਲੋਕਾਂ ਨੂੰ ਆਪਣੇ ਘਰ ਖਾਲੀ ਕਰਕੇ ਸੁਰੱਖਿਅਤ ਥਾਵਾਂ ਤੇ ਆਉਣ ਦੀ ਅਪੀਲ ਕੀਤੀ ਹੈ।
खत्म अंकल, सब्जी मंडी खत्म, सारा गया, देख लो आप अब घर से ही।
ਇਨ੍ਹੀਂ ਦਿਨੀ ਹਿਮਾਚਲ ਪ੍ਰਦੇਸ਼ ਦੇ ਕਈ ਜ਼ਿਲ੍ਹਿਆਂ 'ਚ ਭਾਰੀ ਮੀਂਹ ਵੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਬਰਸਾਤ ਕਾਰਨ ਕਈ ਪੁਲ ਢਹਿ ਰਹੇ ਨੇ ਅਤੇ ਪਹਾੜਾਂ 'ਚ ਤਰੇੜਾਂ ਆ ਰਹੀਆਂ ਨੇ। ਕਈ ਹਾਈਵੇ ਨੁਕਸਾਨੇ ਗਏ ਨੇ, ਜਿਸ ਕਾਰਨ ਕਈ ਸ਼ਹਿਰਾਂ ਨੂੰ ਜਾਣ ਵਾਲੇ ਰਸਤੇ ਕੱਟ ਦਿੱਤੇ ਗਏ ਨੇ। ਇੰਨਾ ਹੀ ਨਹੀਂ, ਹਰ ਰੋਜ਼ ਮੀਂਹ ਦਾ ਕਹਿਰ ਵੱਧਦਾ ਜਾ ਰਿਹਾ ਹੈ। ਭਾਰੀ ਬਰਸਾਤ ਕਾਰਨ ਹਿਮਾਚਲ ਦੀਆਂ ਵੱਡੀਆਂ ਨਦੀਆਂ ਸਮੇਤ ਕਈ ਹੋਰ ਛੋਟੀਆਂ ਨਦੀਆਂ ਵੀ ਉਛਾਲ 'ਚ ਨੇ। ਇਸ ਦੌਰਾਨ ਕੁੱਲੂ ਜ਼ਿਲ੍ਹੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਬੱਦਲ ਫਟਣ ਨਾਲ ਇੱਥੇ ਤਬਾਹੀ ਮਚੀ ਹੈ। ਜੀ ਹਾਂ, ਇਸ ਦਾ ਇੱਕ ਵੀਡੀਓ ਵੀ ਸਾਹਮਣੇ ਹੈ, ਜਿਸ ਨੂੰ ਵੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ, ਤੁਹਾਡੇ ਹੋਸ਼ ਉੱਡ ਜਾਣਗੇ। ਵੀਡੀਓ ਕੁੱਲੂ ਦੇ ਮਲਾਣਾ ਇਲਾਕੇ ਦੀ ਹੈ। ਇੱਥੇ ਦੇਰ ਰਾਤ ਹੋਈ ਭਾਰੀ ਬਰਸਾਤ ਕਾਰਨ ਪਰਵਤੀ ਨਦੀ ਇਸ ਹੱਦ ਤੱਕ ਵਹਿ ਗਈ ਹੈ ਕਿ ਇਸ ਵਿੱਚ ਕਈ ਘਰ ਅਤੇ ਵਾਹਨ ਵਹਿ ਗਏ ਨੇ। ਜੀ ਹਾਂ, ਜੋ ਤਾਜ਼ਾ ਵੀਡੀਓ ਸਾਹਮਣੇ ਹੈ, ਉਸ 'ਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਕ ਚਾਰ ਮੰਜ਼ਿਲਾ ਇਮਾਰਤ ਸਿਰਫ ਸੱਤ ਸਕਿੰਟਾਂ ਵਿੱਚ ਪਰਵਤੀ ਨਦੀ ਵਿੱਚ ਡੁੱਬ ਗਈ ਹੈ। ਪਤਾ ਹੀ ਨਹੀਂ ਲੱਗਾ ਇਮਾਰਤ ਕਿੱਧਰ ਗਈ ਹੈ। ਇਸੇ ਤਰ੍ਹਾਂ ਹਰ ਰੋਜ਼ ਕਈ ਵੀਡੀਓਜ਼ ਜੋ ਨੇ ਉਹ ਸਾਹਮਣੇ ਆ ਰਹੀਆਂ ਨੇ। ਜੇਕਰ ਇਕੱਲੇ ਕੁੱਲੂ ਦੀ ਗੱਲ ਕਰੀਏ ਤਾਂ ਇੱਥੇ ਬਿਆਸ ਅਤੇ ਪਰਵਤੀ ਨਦੀਆਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਨੇ। ਪਿੰਡ ਮਲਾਣਾ ਵਿੱਚ ਬਣੇ ਬਿਜਲੀ ਪ੍ਰੋਜੈਕਟ ਦਾ ਬੰਨ ਵੀ ਓਵਰਫਲੋ ਹੋ ਗਿਆ। ਦੱਸ ਦੇਵਾਂ ਕਿ ਸਭ ਤੋਂ ਵੱਧ ਨੁਕਸਾਨ ਨਿਰਮੰਡ ਉਪਮੰਡਲ ਦੇ ਬਾਗੀ ਪੁਲ 'ਚ ਹੋਇਆ। ਇੱਥੇ ਬਾਗੀ ਪੁਲ 'ਚ ਨੌ ਘਰ ਕੁਰਪਾਨ ਖੁੱਡ 'ਚ ਹੜ੍ਹ ਗਏ ਨੇ। ਜੀ ਹਾਂ, ਹੜ੍ਹ ਦੇ ਕਾਰਨ ਨੌ ਘਰ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇ। ਇਸ ਵਿੱਚ ਇੱਕ ਘਰ 'ਚ ਰਹਿ ਰਹੇ ਇੱਕ ਪੂਰਾ ਪਰਿਵਾਰ ਜਿਹੜਾ ਹੜ੍ਹ ਦੇ ਵਿੱਚ ਬਹਿ ਗਿਆ। shimla ਜ਼ਿਲ੍ਹੇ ਦੇ ਰਾਮਪੁਰ 'ਚ ਭਾਰੀ ਮੀਂਹ ਕਾਰਨ ਹੋਈ ਤਬਾਹੀ ਤੋਂ ਬਾਅਦ ਉੱਨੀ ਲੋਕ ਲਾਪਤਾ ਦੱਸੇ ਜਾ ਰਹੇ ਨੇ। ਇੱਥੇ ਹੀ ਬਾਦਲ ਫਟਿਆ ਸੀ। ਲਾਪਤਾ ਉੱਨੀ ਲੋਕਾਂ ਬਾਰੇ ਅਜੇ ਤੱਕ ਕੁਝ ਪਤਾ ਨਹੀਂ ਲੱਗ ਪਾਇਆ। ਦੂਜੇ ਪਾਸੇ ਪ੍ਰਸ਼ਾਸਨ ਨੇ ਕੁੱਲੂ ਜ਼ਿਲ੍ਹੇ ਦੇ ਜੀਆਂ ਅਤੇ ਭੁੰਤਰ ਸਮੇਤ ਨਦੀਆਂ ਦੇ ਕਿਨਾਰਿਆਂ ਦੇ ਨਾਲ ਲੱਗਦੇ ਸਾਰੇ ਇਲਾਕੇ ਦੇ ਲੋਕਾਂ ਨੂੰ ਆਪਣੇ ਘਰ ਖਾਲੀ ਕਰਕੇ ਸੁਰੱਖਿਅਤ ਥਾਵਾਂ ਤੇ ਆਉਣ ਦੀ ਅਪੀਲ ਕੀਤੀ ਹੈ।
खत्म अंकल, सब्जी मंडी खत्म, सारा गया, देख लो आप अब घर से ही।
ਇਨ੍ਹੀਂ ਦਿਨੀ himacahlpradesh ਦੇ ਕਈ ਜ਼ਿਲ੍ਹਿਆਂ 'ਚ ਭਾਰੀ ਮੀਂਹ ਵੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਬਰਸਾਤ ਕਾਰਨ ਕਈ ਪੁਲ ਢਹਿ ਰਹੇ ਨੇ ਅਤੇ ਪਹਾੜਾਂ 'ਚ ਤਰੇੜਾਂ ਆ ਰਹੀਆਂ ਨੇ। ਕਈ ਹਾਈਵੇ ਨੁਕਸਾਨੇ ਗਏ ਨੇ, ਜਿਸ ਕਾਰਨ ਕਈ ਸ਼ਹਿਰਾਂ ਨੂੰ ਜਾਣ ਵਾਲੇ ਰਸਤੇ ਕੱਟ ਦਿੱਤੇ ਗਏ ਨੇ। ਇੰਨਾ ਹੀ ਨਹੀਂ, ਹਰ ਰੋਜ਼ ਮੀਂਹ ਦਾ ਕਹਿਰ ਵੱਧਦਾ ਜਾ ਰਿਹਾ ਹੈ। ਭਾਰੀ ਬਰਸਾਤ ਕਾਰਨ ਹਿਮਾਚਲ ਦੀਆਂ ਵੱਡੀਆਂ ਨਦੀਆਂ ਸਮੇਤ ਕਈ ਹੋਰ ਛੋਟੀਆਂ ਨਦੀਆਂ ਵੀ ਉਛਾਲ 'ਚ ਨੇ। ਇਸ ਦੌਰਾਨ ਕੁੱਲੂ ਜ਼ਿਲ੍ਹੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਬੱਦਲ ਫਟਣ ਨਾਲ ਇੱਥੇ ਤਬਾਹੀ ਮਚੀ ਹੈ। ਜੀ ਹਾਂ, ਇਸ ਦਾ ਇੱਕ ਵੀਡੀਓ ਵੀ ਸਾਹਮਣੇ ਹੈ, ਜਿਸ ਨੂੰ ਵੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ, ਤੁਹਾਡੇ ਹੋਸ਼ ਉੱਡ ਜਾਣਗੇ। ਵੀਡੀਓ ਕੁੱਲੂ ਦੇ ਮਲਾਣਾ ਇਲਾਕੇ ਦੀ ਹੈ। ਇੱਥੇ ਦੇਰ ਰਾਤ ਹੋਈ ਭਾਰੀ ਬਰਸਾਤ ਕਾਰਨ ਪਰਵਤੀ ਨਦੀ ਇਸ ਹੱਦ ਤੱਕ ਵਹਿ ਗਈ ਹੈ ਕਿ ਇਸ ਵਿੱਚ ਕਈ ਘਰ ਅਤੇ ਵਾਹਨ ਵਹਿ ਗਏ ਨੇ। ਜੀ ਹਾਂ, ਜੋ ਤਾਜ਼ਾ ਵੀਡੀਓ ਸਾਹਮਣੇ ਹੈ, ਉਸ 'ਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਕ ਚਾਰ ਮੰਜ਼ਿਲਾ ਇਮਾਰਤ ਸਿਰਫ ਸੱਤ ਸਕਿੰਟਾਂ ਵਿੱਚ ਪਰਵਤੀ ਨਦੀ ਵਿੱਚ ਡੁੱਬ ਗਈ ਹੈ। ਪਤਾ ਹੀ ਨਹੀਂ ਲੱਗਾ ਇਮਾਰਤ ਕਿੱਧਰ ਗਈ ਹੈ। ਇਸੇ ਤਰ੍ਹਾਂ ਹਰ ਰੋਜ਼ ਕਈ ਵੀਡੀਓਜ਼ ਜੋ ਨੇ ਉਹ ਸਾਹਮਣੇ ਆ ਰਹੀਆਂ ਨੇ। ਜੇਕਰ ਇਕੱਲੇ ਕੁੱਲੂ ਦੀ ਗੱਲ ਕਰੀਏ ਤਾਂ ਇੱਥੇ ਬਿਆਸ ਅਤੇ ਪਰਵਤੀ ਨਦੀਆਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਨੇ। ਪਿੰਡ ਮਲਾਣਾ ਵਿੱਚ ਬਣੇ ਬਿਜਲੀ ਪ੍ਰੋਜੈਕਟ ਦਾ ਬੰਨ ਵੀ ਓਵਰਫਲੋ ਹੋ ਗਿਆ। ਦੱਸ ਦੇਵਾਂ ਕਿ ਸਭ ਤੋਂ ਵੱਧ ਨੁਕਸਾਨ ਨਿਰਮੰਡ ਉਪਮੰਡਲ ਦੇ ਬਾਗੀ ਪੁਲ 'ਚ ਹੋਇਆ। ਇੱਥੇ ਬਾਗੀ ਪੁਲ 'ਚ ਨੌ ਘਰ ਕੁਰਪਾਨ ਖੁੱਡ 'ਚ ਹੜ੍ਹ ਗਏ ਨੇ। ਜੀ ਹਾਂ, ਹੜ੍ਹ ਦੇ ਕਾਰਨ ਨੌ ਘਰ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇ। ਇਸ ਵਿੱਚ ਇੱਕ ਘਰ 'ਚ ਰਹਿ ਰਹੇ ਇੱਕ ਪੂਰਾ ਪਰਿਵਾਰ ਜਿਹੜਾ ਹੜ੍ਹ ਦੇ ਵਿੱਚ ਬਹਿ ਗਿਆ। shimla ਜ਼ਿਲ੍ਹੇ ਦੇ ਰਾਮਪੁਰ 'ਚ ਭਾਰੀ ਮੀਂਹ ਕਾਰਨ ਹੋਈ ਤਬਾਹੀ ਤੋਂ ਬਾਅਦ ਉੱਨੀ ਲੋਕ ਲਾਪਤਾ ਦੱਸੇ ਜਾ ਰਹੇ ਨੇ। ਇੱਥੇ ਹੀ ਬਾਦਲ ਫਟਿਆ ਸੀ। ਲਾਪਤਾ ਉੱਨੀ ਲੋਕਾਂ ਬਾਰੇ ਅਜੇ ਤੱਕ ਕੁਝ ਪਤਾ ਨਹੀਂ ਲੱਗ ਪਾਇਆ। ਦੂਜੇ ਪਾਸੇ ਪ੍ਰਸ਼ਾਸਨ ਨੇ ਕੁੱਲੂ ਜ਼ਿਲ੍ਹੇ ਦੇ ਜੀਆਂ ਅਤੇ ਭੁੰਤਰ ਸਮੇਤ ਨਦੀਆਂ ਦੇ ਕਿਨਾਰਿਆਂ ਦੇ ਨਾਲ ਲੱਗਦੇ ਸਾਰੇ ਇਲਾਕੇ ਦੇ ਲੋਕਾਂ ਨੂੰ ਆਪਣੇ ਘਰ ਖਾਲੀ ਕਰਕੇ ਸੁਰੱਖਿਅਤ ਥਾਵਾਂ ਤੇ ਆਉਣ ਦੀ ਅਪੀਲ ਕੀਤੀ ਹੈ।
खत्म अंकल, सब्जी मंडी खत्म, सारा गया, देख लो आप अब घर से ही।
ਇਨ੍ਹੀਂ ਦਿਨੀ ਹਿਮਾਚਲ ਪ੍ਰਦੇਸ਼ ਦੇ ਕਈ ਜ਼ਿਲ੍ਹਿਆਂ 'ਚ ਭਾਰੀ ਮੀਂਹ ਵੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਬਰਸਾਤ ਕਾਰਨ ਕਈ ਪੁਲ ਢਹਿ ਰਹੇ ਨੇ ਅਤੇ ਪਹਾੜਾਂ 'ਚ ਤਰੇੜਾਂ ਆ ਰਹੀਆਂ ਨੇ। ਕਈ ਹਾਈਵੇ ਨੁਕਸਾਨੇ ਗਏ ਨੇ, ਜਿਸ ਕਾਰਨ ਕਈ ਸ਼ਹਿਰਾਂ ਨੂੰ ਜਾਣ ਵਾਲੇ ਰਸਤੇ ਕੱਟ ਦਿੱਤੇ ਗਏ ਨੇ। ਇੰਨਾ ਹੀ ਨਹੀਂ, ਹਰ ਰੋਜ਼ ਮੀਂਹ ਦਾ ਕਹਿਰ ਵਧਦਾ ਜਾ ਰਿਹਾ ਹੈ। ਭਾਰੀ ਬਰਸਾਤ ਕਾਰਨ ਹਿਮਾਚਲ ਦੀਆਂ ਵੱਡੀਆਂ ਨਦੀਆਂ ਸਮੇਤ ਕਈ ਹੋਰ ਛੋਟੀਆਂ ਨਦੀਆਂ ਵੀ ਉਛਾਲ 'ਚ ਨੇ। ਇਸ ਦੌਰਾਨ ਕੁੱਲੂ ਜ਼ਿਲ੍ਹੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਬੱਦਲ ਫਟਣ ਨਾਲ ਇੱਥੇ ਤਬਾਹੀ ਮਚੀ ਹੈ। ਜੀ ਹਾਂ, ਇਸ ਦਾ ਇੱਕ ਵੀਡੀਓ ਵੀ ਸਾਹਮਣੇ ਹੈ, ਜਿਸ ਨੂੰ ਵੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ, ਤੁਹਾਡੇ ਹੋਸ਼ ਉੱਡ ਜਾਣਗੇ। ਵੀਡੀਓ ਕੁੱਲੂ ਦੇ ਮਲਾਣਾ ਇਲਾਕੇ ਦੀ ਹੈ। ਇੱਥੇ ਦੇਰ ਰਾਤ ਹੋਈ ਭਾਰੀ ਬਰਸਾਤ ਕਾਰਨ ਪਰਵਤੀ ਨਦੀ ਇਸ ਹੱਦ ਤੱਕ ਵਹਿ ਗਈ ਹੈ ਕਿ ਇਸ ਵਿੱਚ ਕਈ ਘਰ ਅਤੇ ਵਾਹਨ ਵਹਿ ਗਏ ਨੇ। ਜੀ ਹਾਂ, ਜੋ ਤਾਜ਼ਾ ਵੀਡੀਓ ਸਾਹਮਣੇ ਹੈ, ਉਸ 'ਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਕ ਚਾਰ ਮੰਜ਼ਿਲਾ ਇਮਾਰਤ ਸਿਰਫ ਸੱਤ ਸਕਿੰਟਾਂ ਵਿੱਚ ਪਰਵਤੀ ਨਦੀ ਵਿੱਚ ਡੁੱਬ ਗਈ ਹੈ। ਪਤਾ ਹੀ ਨਹੀਂ ਲੱਗਾ ਇਮਾਰਤ ਕਿੱਧਰ ਗਈ ਹੈ। ਇਸੇ ਤਰ੍ਹਾਂ ਹਰ ਰੋਜ਼ ਕਈ ਵੀਡੀਓਜ਼ ਜੋ ਨੇ ਉਹ ਸਾਹਮਣੇ ਆ ਰਹੀਆਂ ਨੇ। ਜੇਕਰ ਇਕੱਲੇ ਕੁੱਲੂ ਦੀ ਗੱਲ ਕਰੀਏ ਤਾਂ ਇੱਥੇ ਬਿਆਸ ਅਤੇ ਪਰਵਤੀ ਨਦੀਆਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਨੇ। ਪਿੰਡ ਮਲਾਣਾ ਵਿੱਚ ਬਣੇ ਬਿਜਲੀ ਪ੍ਰੋਜੈਕਟ ਦਾ ਬੰਨ ਵੀ ਓਵਰਫਲੋ ਹੋ ਗਿਆ। ਦੱਸ ਦੇਵਾਂ ਕਿ ਸਭ ਤੋਂ ਵੱਧ ਨੁਕਸਾਨ ਨਿਰਮੰਡ ਉਪਮੰਡਲ ਦੇ ਬਾਗੀ ਪੁਲ 'ਚ ਹੋਇਆ। ਇੱਥੇ ਬਾਗੀ ਪੁਲ 'ਚ ਨੌ ਘਰ ਕੁਰਪਾਨ ਖੁੱਡ 'ਚ ਹੜ੍ਹ ਗਏ ਨੇ। ਜੀ ਹਾਂ, ਹੜ੍ਹ ਦੇ ਕਾਰਨ ਨੌ ਘਰ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇ। ਇਸ ਵਿੱਚ ਇੱਕ ਘਰ 'ਚ ਰਹਿ ਰਹੇ ਇੱਕ ਪੂਰਾ ਪਰਿਵਾਰ ਜਿਹੜਾ ਹੜ੍ਹ ਦੇ ਵਿੱਚ ਬਹਿ ਗਿਆ। shimla ਜ਼ਿਲ੍ਹੇ ਦੇ ਰਾਮਪੁਰ 'ਚ ਭਾਰੀ ਮੀਂਹ ਕਾਰਨ ਹੋਈ ਤਬਾਹੀ ਤੋਂ ਬਾਅਦ ਉੱਨੀ ਲੋਕ ਲਾਪਤਾ ਦੱਸੇ ਜਾ ਰਹੇ ਨੇ। ਇੱਥੇ ਹੀ ਬਾਦਲ ਫਟਿਆ ਸੀ। ਲਾਪਤਾ ਉੱਨੀ ਲੋਕਾਂ ਬਾਰੇ ਅਜੇ ਤੱਕ ਕੁਝ ਪਤਾ ਨਹੀਂ ਲੱਗ ਪਾਇਆ। ਦੂਜੇ ਪਾਸੇ ਪ੍ਰਸ਼ਾਸਨ ਨੇ ਕੁੱਲੂ ਜ਼ਿਲ੍ਹੇ ਦੇ ਜੀਆਂ ਅਤੇ ਭੁੰਤਰ ਸਮੇਤ ਨਦੀਆਂ ਦੇ ਕਿਨਾਰਿਆਂ ਦੇ ਨਾਲ ਲੱਗਦੇ ਸਾਰੇ ਇਲਾਕੇ ਦੇ ਲੋਕਾਂ ਨੂੰ ਆਪਣੇ ਘਰ ਖਾਲੀ ਕਰਕੇ ਸੁਰੱਖਿਅਤ ਥਾਵਾਂ ਤੇ ਆਉਣ ਦੀ ਅਪੀਲ ਕੀਤੀ ਹੈ।